ਕਿਸਾਨਾਂ ਨੂੰ ਆਪਣੀ ਫਸਲ ਬੀਜਣ ਤੋਂ ਲੈ ਕੇ ਮੰਡੀਆਂ ਤੋਂ ਚੁਕਾਉਣ ਤੱਕ ਅੱਜ ਹਰ ਤਰੀਕੇ ਲਈ ਸੰਘਰਸ਼ ਕਰਨਾ ਪੈ ਰਿਹਾ। ਜੇਕਰ ਹੁਣ ਕਿਸਾਨਾਂ ਦੀ ਤਾਜ਼ਾ ਪਰੇਸ਼ਾਨੀ ਦੀ ਗੱਲ ਕਰੀਏ ਤਾਂ ਕਿਸਾਨ ਆਗੂਆਂ ਮੁਤਾਬਕ ਕੇਂਦਰ ਸਰਕਾਰ ਵੱਲੋਂ ਪੰਜਾਬ ਵਿੱਚ ਝੋਨੇ ਦੀ ਫਸਲ ਦੀ ਖਰੀਦ 20 ਨਵੰਬਰ ਤੋਂ ਮੁਕੰਮਲ ਤੌਰ ਉੱਤੇ ਬੰਦ ਕਰ ਦਿੱਤੀ ਗਈ ਹੈ ਅਤੇ ਪੰਜਾਬ ਦੀਆਂ ਮੰਡੀਆਂ ਵੀ ਬੰਦ ਕਰ ਦਿੱਤੀਆਂ ਗਈਆਂ, ਜਦਕਿ ਪੰਜਾਬ ਦੇ ਕਈ ਖਿੱਤਿਆਂ ਵਿੱਚ ਅਜੇ ਵੀ ਝੋਨੇ ਦੀ ਆਮਦ ਜਾਰੀ ਹੈ। ਹੁਣ ਕਿਸਾਨਾਂ ਵੱਲੋਂ ਝੋਨੇ ਦੀ ਫਸਲ ਲਈ ਖਰੀਦ ਸ਼ੁਰੂ ਕਰਨ ਬਾਬਤ ਮੁੜ ਮੰਡੀਆਂ ਖੋਲ੍ਹਣ ਦੀ ਮੰਗ ਕੀਤੀ ਜਾ ਰਹੀ ਹੈ। ਕਾਰਨ ਹੈ ਕਿ ਮੰਡੀਆਂ ਬੰਦ ਹੋਣ ਕਰਕੇ ਝੋਨਾ ਪ੍ਰਾਈਵੇਟ ਪਲੇਅਰਾਂ ਨੂੰ ਵੇਚਣਾ ਪੈ ਰਿਹਾ ਅਤੇ ਘਾਟਾ ਵੀ ਹੋ ਰਿਹਾ। ਸਗੋਂ ਅਜੇ ਮੰਡੀਆਂ ਵਿੱਚ ਝੋਨੇ ਦੀ ਆਮਦ ਵੀ ਜਾਰੀ ਹੈ। ਕਿਸਾਨ ਆਗੂਆਂ ਨੂੰ ਰੋਸ ਪ੍ਰਦਰਸ਼ਨ ਕਰਨੇ ਪੈ ਰਹੇ ਨੇ। ਜਾਣੋ ਕਿਸਾਨ ਆਗੂ ਕੋਲੋਂ ਆਖਿਰ ਸਮੱਸਿਆ ਕੀ ਹੈ।
ਕਾਫੀ ਪਿੰਡਾਂ ਦੇ ਵਿੱਚ ਝੋਨਾ ਹਜੇ ਬਾਕੀ ਸੀ ਬੋਲੀ ਲੱਗਣ ਤੋਂ, ਤੇ ਅਸੀਂ ਵੱਖ-ਵੱਖ ਮੰਡੀਆਂ ਦੇ ਵਿੱਚ ਜਦੋਂ ਜਾ ਕੇ ਪਤਾ ਕੀਤਾ, ਮੇਰੇ ਬਲਾਕ ਰਾਮਪੁਰੇ ਦੇ ਵਿੱਚ ਲਗਭਗ 50,000 ਗੱਟਾ ਜੇ ਬਾਕੀ ਸੀਗਾ। 7 ਮੰਡੀਆਂ ਦੇ ਵਿੱਚ ਝੋਨਾ ਪਿਆ ਹੈਗਾ ਤੇ ਕੁਛ ਲਗਭਗ 40-45 ਏਕੜ ਝੋਨਾ ਖੇਤਾਂ 'ਚ ਵੀ ਖੜਾ ਹੈਗਾ। ਇਵੇਂ ਜਿਵੇਂ ਦੂਜੇ ਬਲਾਕਾਂ 'ਚ ਰਿਪੋਰਟ ਇਕੱਠੀ ਕੀਤੀ ਗਈ, ਸਾਰਾ 70,000 ਗੱਟਾ ਬਣਦਾ ਸੀਗਾ। ਤਾਂ ਡੀਸੀ ਸਾਹਿਬ ਨੂੰ ਪਤਾ ਚੱਲਿਆ ਵੀ ਇਸ ਤਰ੍ਹਾਂ ਕਰਕੇ ਧਰਨਾ ਦਿੱਤਾ ਜਾ ਰਿਹਾ। ਤਾਂ ਡੀਸੀ ਸਾਹਿਬ ਨੇ ਪਹਿਲਾਂ ਹੀ ਉਹਨਾਂ ਨੇ ਸਾਨੂੰ ਬੁਲਾ ਕੇ ਗੱਲਬਾਤ ਇੱਕ ਵਾਰੀ ਕਰ ਲਈ ਆ, ਭਰੋਸਾ ਦਿੱਤਾ ਗਾ ਵੀ ਜਿਹੜਾ ਮੰਡੀ ਦੇ ਵਿੱਚ ਝੋਨਾ ਪਿਆ ਉਹ ਅਸੀਂ ਤੁਹਾਡਾ ਚੱਕਾਂਗੇ, ਜਿਹੜਾ ਖੇਤਾਂ 'ਚ ਖੜਾ ਉਹਨਾਂ ਦੀ ਤੁਸੀਂ ਲਿਸਟ ਬਣਾ ਕੇ ਦੇ ਦਿਓ, ਉਹ ਪੱਕੀਆਂ ਮੰਡੀਆਂ 'ਚ ਲੈ ਕੇ ਆਇਓ, ਅਸੀਂ ਉੱਥੇ ਉਹ ਚੱਕ ਲਾਂਗੇ। ਇਸ ਨਾਲ ਤਾਂ ਫਿਰ ਬੱਟੇ ਦੇ ਨਾਲ ਹੀ ਚੱਕਦੇ, 10-10 ਕਿੱਲੋ ਕਾਟ ਲਈ ਆ ਪਿਛਲੇ ਸਾਲ, ਐਤਕੀ ਫਿਰ ਉਹੀ ਕੁਛ ਹੋਣਾ ਸੀ।
ਅੱਛਾ ਜੀ।
10 ਕਿੱਲੋ ਦਾ ਹਿਸਾਬ ਲਾ ਲਓ ਵੀ 250-250 ਰੁਪਇਆ ਘੱਟੋ ਘੱਟ ਹੀ ਬਣਦਾ ਸੀਗਾ, ਵੱਧ ਵੀ ਹੋ ਸਕਦਾ।
ਯਾਨੀ ਕਿ ਵੱਡਾ ਵਿੱਤੀ ਨੁਕਸਾਨ।
ਹਾਂ, ਨੁਕਸਾਨ ਤਾਂ ਵੱਡਾ ਹੀ ਹੋਣਾ ਸੀਗਾ ਜਦੋਂ ਕਾਟ ਲੱਗ ਗਈ। ਉਹ ਕਿਸਾਨ ਦੇ ਇੱਕ ਪਹਿਲੀ ਗੱਲ ਤਾਂ 15 ਮਣ ਇੱਕ ਏਕੜ ਮਗਰ ਵੈਸੇ ਹੀ ਘੱਟ ਨਿਕਲਿਆ, ਫਿਰ ਉਹਨੂੰ ਕੱਟ ਲੱਗੇ ਤਾਂ ਫਿਰ ਉਹਦਾ ਨੁਕਸਾਨ ਤਾਂ ਵੱਡਾ ਹੀ ਸੀਗਾ। ਮਨਸ਼ਾ ਤਾਂ ਦੇਖੋ ਸਰਕਾਰ ਦੀ ਤੁਹਾਨੂੰ ਪਤਾ ਹੀ ਹੈ ਕੀ ਹੁੰਦੀ ਹੈ, ਪ੍ਰਾਈਵੇਟਾਂ ਨੂੰ ਜੋ ਇਹਨਾਂ ਨੇ ਮੁਨਾਫਾ ਦੇਣਾ ਹੁੰਦਾ ਮਾੜਾ ਮੋਟਾ, ਉਹ ਹਰ ਸਾਲ ਹੀ ਕਰਦੇ ਆ, ਹਰ ਸਾਲ ਹੀ ਮੰਡੀਆਂ ਬੰਦ ਕਰਦੇ ਨੇ, ਫਿਰ ਸੰਘਰਸ਼ ਦੇ ਤੌਰ ਤੇ ਦੁਬਾਰਾ ਚੱਲਦੀਆਂ ਨੇ।
70,000 ਗੱਟਾ ਲਗਭਗ ਜਿਹੜਾ ਅੱਜ ਮੰਡੀਆਂ ਦੇ ਵਿੱਚ ਪਿਆ ਹੈ। ਆਪਣੇ ਜ਼ਿਲ੍ਹੇ ਨਾਲ ਸੰਬੰਧਿਤ 10 ਮੰਡੀਆਂ ਇੱਕ ਬਠਿੰਡੇ ਬਲਾਕ ਨਾਲ ਸੰਬੰਧਿਤ ਹੈਗੀਆਂ, ਬਾਕੀ ਫੂਲ ਭਗਤੇ ਨਾਲ ਤੇ ਰਾਮਪੁਰੇ ਬਲਾਕ ਨਾਲ ਸੰਬੰਧਿਤ ਮੰਡੀਆਂ ਹੈਗੀਆਂ। ਬਾਕੀ ਦਾ ਜਿਹੜਾ ਰਹਿੰਦਾ ਝੋਨਾ ਹੈ, ਕਿਸੇ ਪਿੰਡ 'ਚ ਕਿੱਲਾ ਹੈ, ਕਿਸੇ 'ਚ 2 ਕਿੱਲੇ ਹੈ, ਕੋਈ ਐਸ ਲੋਟ ਝੋਨਾ ਜਿਹੜਾ ਖੜਾ ਹੈ ਉਹ ਪਛੇਤਾ ਝੋਨਾ ਹੈ, ਮੱਕੀ ਵਾਲੇ ਥਾਂ ਵਾਲਾ ਝੋਨਾ ਹੈ, ਉਹ ਵੀ ਇਹਨਾਂ ਨੇ ਪ੍ਰਵਾਨ ਕੀਤਾ ਵੀ ਅਸੀਂ ਚੱਕਾਂਗੇ ਜੀ।
ਦੂਜੇ ਪਾਸੇ ਮਾਰਕੀਟ ਕਮੇਟੀ ਦੇ ਸਕੱਤਰ ਰਵਿੰਦਰ ਸਿੰਗਲਾ ਨੇ ਦੱਸਿਆ ਕਿ ਸਰਕਾਰ ਦੇ ਲਿਖਤੀ ਆਦੇਸ਼ਾਂ ਤੋਂ ਬਾਅਦ ਮੰਡੀਆਂ ਬੰਦ ਕਰ ਦਿੱਤੀਆਂ ਗਈਆਂ। ਇਸ ਤੋਂ ਪਹਿਲਾਂ ਕਿਸਾਨਾਂ ਦੇ ਸੰਪਰਕ ਵਿੱਚ ਰਹਿ ਕੇ ਉਹਨਾਂ ਨੂੰ ਮੈਸੇਜ ਵੀ ਪਹੁੰਚਾਏ ਗਏ। ਪ੍ਰਾਈਵੇਟ ਪਲੇਅਰਾਂ ਵੱਲੋਂ ਖਰੀਦੀ ਜਾ ਰਹੀ ਫਸਲ ਬਾਰੇ ਸੁਣੋ ਉਹਨਾਂ ਨੇ ਕੀ ਕਿਹਾ।
ਕੁਝ ਆਖਰੀ ਦਿਨਾਂ ਦੇ ਵਿੱਚ ਅਸੀਂ ਲਗਾਤਾਰ ਇਨ ਟੱਚ ਰਹਿ ਕੇ ਉਹਨਾਂ ਨੂੰ ਇਹ ਸੁਨੇਹਾ ਲਗਾ ਦਿੱਤਾ ਸੀਗਾ ਵੀ ਆਪਣੀ ਜਿਹੜੀ ਆਮਦ ਹੈ ਉਹ ਮੰਡੀਆਂ ਦੇ ਵਿੱਚ ਲੈ ਆਉਣ, ਤਾਂ ਜੋ ਪਿੱਛੇ ਕੋਈ ਇਸ ਕਿਸਮ ਦੀ ਦਿੱਕਤ ਨਾ ਆਵੇ, ਤੇ ਸਾਡੇ ਕੋਲੇ ਫਿਲਹਾਲ ਇਸ ਤਰੀਕੇ ਦਾ ਕੋਈ ਮਾਮਲਾ ਸਾਹਮਣੇ ਨਹੀਂ ਆਇਆ। ਮਾਰਕੀਟ ਕਮੇਟੀ bathinda ਅਧੀਨ ਜੀ ਕੁੱਲ 14 ਪਲੱਸ ਇੱਕ ਮੇਨ ਯਾਰਡ 15 ਮੰਡੀਆਂ ਸੀ ਤੇ 2 ਟੈਂਪਰੇਰੀ ਯਾਰਡ ਸੀ। ਸਭ ਤੋਂ ਪਹਿਲਾਂ ਜਿਹੜੇ ਇਹ ਟੈਂਪਰੇਰੀ ਯਾਰਡ ਉਹ ਬੰਦ ਕਰ ਦਿੱਤੇ ਗਏ ਸੀ। ਪ੍ਰੋਗਰੈਸਿਵਲੀ ਜਿਹੜਾ ਹੈ 14 ਤਰੀਕ ਦੇ ਕਰੀਬ ਜਿਹੜਾ ਹੈ ਉਹ ਜਿਹੜੇ ਖਰੀਦ ਕੇਂਦਰ ਬਾਹਰਲੀਆਂ ਮੰਡੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਸੀਗੀਆਂ। ਉਸ ਤੋਂ ਬਾਅਦ ਜਿਹੜਾ ਹੈ ਮੇਨ ਮੰਡੀਆਂ ਝੋਨੇ ਦੇ ਲਈ ਜਿਹੜੀ ਖਰੀਦ ਦੇ ਲਈ ਖੁੱਲ੍ਹੀਆਂ ਸੀਗੀਆਂ। 5 ਵਜੇ ਤੱਕ 20 ਤਰੀਕ ਨੂੰ ਜਿਹੜੀਆਂ ਹੈ ਮੰਡੀਆਂ ਉਹ ਖਰੀਦ ਦੇ ਲਈ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ ਝੋਨੇ ਦੀ ਸਰਕਾਰੀ ਖਰੀਦ ਦੇ ਲਈ।
ਸੋ ਕਿਸਾਨਾਂ ਵੱਲੋਂ ਲਗਾਤਾਰ ਝੋਨੇ ਦੀ ਫਸਲ ਲਈ ਸਰਕਾਰੀ ਖਰੀਦ ਮੁੜ ਸ਼ੁਰੂ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ, ਜਦਕਿ ਮਾਰਕੀਟ ਸਕੱਤਰ ਦਾ ਕਹਿਣਾ ਹੈ ਕਿ ਹੁਣ ਸਿਰਫ ਉਹ ਝੋਨਾ ਆ ਰਿਹਾ ਹੈ ਜੋ ਮੱਕੀ ਜਾਂ ਮੂੰਗੀ ਵਾਲੇ ਵਾਹਨਾਂ ਵਿੱਚ ਪਿਛੇਤਾ ਲਗਾਇਆ ਗਿਆ ਸੀ। ਅਜਿਹੇ ਝੋਨੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ। bathinda ਤੋਂ ਅਮਨਦੀਪ ਗੋਸਲ ਦੀ ਰਿਪੋਰਟ।